ਕਿੱਕਰ ਦਾ ਦਰਖਤ ਹੈ, ਇਹਨੂੰ ਕਹਿੰਦੇ ਜੇ ਤਿੰਨ ਚਾਰ ਸੌ ਸਾਲ ਪੁਰਾਣਾ। ਇਹਦਾ ਇਤਿਹਾਸ ਵੀ ਉੱਥੇ ਲਿਖਿਆ, ਆਪਾਂ ਦੇਖ ਲੈਂਦੇ ਹਾਂ ਕੀ ਲਿਖਿਆ। ਪਰ ਕਿੱਡੀ ਖਾਸ ਗੱਲ ਹੈ ਕਿ ਉਹ ਲੋਕਾਂ ਨੇ ਕਿੱਕਰ ਦੇ ਦਰਖਤ ਕੋਲੇ ਆਪਣਾ ਪੰਜਾਬੀ ਮੁੰਡਾ ਇੱਕ ਸਿਕਿਉਰਿਟੀ ਗਾਰਡ ਵੀ ਖੜਾ ਉੱਥੇ। ਕਿੱਕਰ ਦੇ ਦਰਖਤ ਕੋਲੇ ਇਹਨਾਂ ਨੇ ਟੂਰਿਸਟ ਹੱਬ ਬਣਾਤੀ ਤੇ ਲੋਕ ਕਿੱਕਰ ਦੇਖਣ ਆਉਂਦੇ ਨੇ ਦੂਰੋਂ ਦੂਰੋਂ, ਗੋਰੇ ਕਿੱਕਰ ਦੇਖਣ ਆ ਰਹੇ ਨੇ, ਲੋਕ ਫੋਟੋਆਂ ਕਰਾ ਰਹੇ ਨੇ। ਤੇ ਆਪਣੇ ਬੀੜਾਂ 'ਚ, ਮੰਡੀਆਂ 'ਚ ਕਿੱਕਰਾਂ ਦੇ ਢੇਰ ਲੱਗੇ ਪਏ ਨੇ ਹਜੇ ਪਿੰਡਾਂ 'ਚ। ਤੇ ਪਰ ਕਿੱਕਰਾਂ ਦਾ ਛੱਡੋ, ਆਪਣੇ ਪੰਜਾਬ 'ਚ ਆਪਣੇ ਕੋਲ ਕਿੱਡਾ ਵੱਡਾ ਕਲਚਰ ਹੈ, ਕਿੰਨਾ ਵੱਡਾ ਇਤਿਹਾਸ ਆਪਣਾ, ਕਿੰਨੇ ਆਪਣੇ ਯੋਧੇ ਹੋਏ ਨੇ, ਕਿੰਨੇ ਸੂਰਬੀਰ ਹੋਏ ਨੇ, ਕਿੰਨੇ ਗੁਰਦੁਆਰੇ, ਕਿੰਨੇ ਆਪਣੇ ਕੋਲੇ ਇਤਿਹਾਸਕ ਥਾਵਾਂ ਨੇ ਜਿਹੜੀਆਂ ਮੰਨ ਕੇ ਚਲੋ ਅੱਜ ਢਹੀਆਂ ਪਈਆਂ ਨੇ, ਸਾਂਭੀਆਂ ਨਹੀਂ ਜਾਂਦੀਆਂ। ਇਹ ਲੋਕਾਂ ਨੇ ਆਪਦੀਆਂ ਕਿੱਕਰਾਂ ਸਾਂਭ ਰੱਖੀਆਂ ਨੇ ਤੇ ਕਿੱਕਰਾਂ ਦੇ ਸਿਰ ਤੇ ਟੂਰਿਸਟਾਂ ਤੋਂ ਪੈਸੇ ਕਮਾਈ ਜਾਂਦੇ ਤੇ ਕੋਲੇ ਰੇਹੜੀਆਂ ਲੱਗੀਆਂ ਨੇ ਲੋਕ। ਆਪ ਤੁਸੀਂ ਦੇਖੋ ਇੱਧਰ ਮੇਰੇ ਸਾਈਡ ਤੇ ਕੈਮਰਾ ਕਰਕੇ ਤੁਹਾਨੂੰ ਦਿਖਾਉਣਾ ਕਿ ਕਿਵੇਂ ਲੋਕ ਚੱਲੇ ਆ ਰਹੇ ਆ। ਇੱਕ ਕਿੱਕਰ ਨਾਲ ਫੋਟੋਆਂ ਕਰਾਉਣ ਆ ਰਹੇ ਆ ਜਿੰਨੇ ਲੋਕ ਹੋ ਰਹੇ ਨੇ, ਕੋਈ ਮਕਸਦ ਨਹੀਂ, ਸਿਰਫ ਇੱਕ ਕਿੱਕਰ ਹੈ ਇੱਥੇ। ਤੁਸੀਂ ਦੇਖ ਲਓ ਕਿੱਦਾਂ ਦਾ ਏਰੀਆ ਤੇ ਬਟ ਇਹਨਾਂ ਨੇ ਇਹਨੂੰ ਵੀ ਟੂਰਿਸਟ ਹੱਬ ਬਣਾ ਲਿਆ। ਇਹਨਾਂ ਨੇ ਕਿੱਕਰ ਥੱਲੇ ਲਾਈਟਾਂ ਲਾਈਆਂ ਪਈਆਂ ਨੇ, ਸਾਈਡ ਤੋਂ ਉਹਦੇ ਗਰਿੱਲਾਂ ਲਾਤੀਆਂ। ਆਪਣੇ ਹੁੰਦਾ ਜਾਂ ਤਾਂ ਇਹ ਕਿੱਕਰ ਕਿਸੇ ਬਾਬੇ ਦੇ ਧੱਕੇ ਚੜ੍ਹ ਜਾਂਦੀ, ਚਾਹੇ ਇਹਦੇ ਥੱਲੇ ਦੀਵੇ ਲੱਗਣ ਲੱਗ ਗਏ ਤੇ ਲੋਕਾਂ ਨੇ ਮੱਥਾ ਮੁੱਥਾ ਟੇਕਣ ਲੱਗ ਗਏ, ਜਾਂ ਕਿਸੇ ਬ- ਜੰਡ ਵਾਲਾ ਬਾਬਾ ਕੋਈ ਵੱਜਣ ਲੱਗ ਗਿਆ ਤੇ ਥੱਲੇ ਡੇਰਾ ਪਾ ਲੈਣਾ। ਪਰ ਇਹ ਲੋਕ ਪੜ੍ਹੇ ਲਿਖੇ ਆ, ਇਹ ਇਹਨਾਂ ਨੇ ਸਿਰਫ ਉਹਨੂੰ ਉਹਦੀ ਅਹਿਮੀਅਤ ਹੀ ਰੱਖੀ ਆ, ਉਹਨੂੰ ਦਰਖਤ ਨੂੰ ਦਰਖਤ ਹੀ ਰੱਖਿਆ, ਉਹਨੂੰ ਬਾਬਿਆਂ ਨੇ ਥੱਲੇ ਨਹੀਂ ਚੜ੍ਹਨ ਦਿੱਤਾ ਤਾਂ ਕਰਕੇ। ਪਰ ਪਰ ਇੱਕ ਚੀਜ਼ ਜ਼ਰੂਰ ਸਿੱਖਣ ਨੂੰ ਮਿਲਦੀ ਹੈ ਕਿ ਤੁਸੀਂ ਟੂਰਿਸਟ ਹੱਬ ਬਣਾਉਣੀ ਆ ਤਾਂ ਤੁਸੀਂ ਜੇ ਤੁਹਾਡੇ ਦੇਸ਼ ਨੇ ਵਧੀਆ ਰੋਟੀ ਖਾਣੀ ਹੈ, ਤੁਹਾਨੂੰ ਇਹ ਚੀਜ਼ਾਂ ਵਾਲੇ ਪਾਸੇ ਧਿਆਨ ਦੇਣਾ ਪਊਗਾ, ਤੁਹਾਨੂੰ ਆਪਣਾ ਕਲਚਰ ਸਾਂਭ ਕੇ ਰੱਖਣਾ ਪੈਣਾ, ਤਾਂ ਹੀ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ, ਹਨਾ, ਜੇ ਆਪਾਂ ਕਲਚਰ ਸਾਂਭਾਂਗੇ।